ਅੱਜ ਅਸੀਂ ਚੱਲੇ ਸੀ ਟੈਸਟ ਕਰਾਉਣ ਮੁੱਲਾਂਪੁਰ ਹੌਸਪੀਟਲ 'ਚ ਅਤੇ ਰਿਪੋਰਟ ਹੈ ਮੇਰੀ ਵਾਈਫ ਦੀ ਇਹ ਐਕਸਰੇ ਵਾਲੀ। ਅਤੇ ਬਾਕੀ ਹੁਣ ਦੇਖਦੇ ਅੱਗੇ ਕੀ ਕਹਿੰਦੇ ਆ ਡਾਕਟਰ ਸਾਹਿਬ। ਹਾਂਜੀ, ਅਤੇ ਹੁਣ ਅਸੀਂ ਚੱਲੇ ਸੀ ਹੌਸਪੀਟਲ ਮੁੱਲਾਂਪੁਰ। ਮੈਡਮ ਨੇ ਬੁਲਾਇਆ ਸੀ ਟੈਸਟ ਕਰਵਾਉਣ ਵਾਸਤੇ ਅਤੇ ਬਾਕੀ ਦੇਖਦੇ ਹੁਣ ਅੱਗੇ ਜਾ ਕੇ।
ਕਣੀਆਂ ਵੱਧ ਗਈਆਂ।
ਹੋਰ ਵੀ
ਕੋਠਾ ਦਾ ਜੂਨ ਆ ਜਾ ਫਿਰ ਖਰਾਬ
ਇਹੀ ਗੱਲ ਮੈਂ ਮੈਂ ਤਾਂ ਹੀ ਕਹੀ ਵੀ ਤੁਸੀਂ ਚੱਲ ਲੱਗ ਮੈਂ ਫਿਰ
ਤੇ ਝੜੀ ਵਾਂਗੂ ਲੱਗ।
ਇਹ ਹੈਗਾ ਜੀ ਜੰਗਪੁਰ ਪਿੰਡ ਅਤੇ ਅਸੀਂ ਜੰਗਪੁਰ ਪਿੰਡ ਪਹੁੰਚ ਚੁੱਕੇ ਹਾਂ ਅਤੇ ਅੱਗੇ ਹੋਊਗਾ ਮੁੱਲਾਂਪੁਰ, ਫਿਰ ਸ਼ੁਰੂ ਹੋ ਜਾਊਗਾ। ਅਤੇ ਸਾਡਾ ਜਿਹੜਾ ਮੇਲਾ ਲੱਗਦਾ ਇੱਥੇ ਹੀ ਲੱਗਦਾ ਜੰਗਪੁਰ ਪਿੰਡ ਵਿੱਚ ਹੀ। ਦੇਖਾਂਗੇ ਕੱਲ੍ਹ ਨੂੰ, ਜੇ ਮੀਂਹ ਨਾ ਪਿਆ ਤਾਂ ਜਾਵਾਂਗੇ ਜ਼ਰੂਰ, ਦਿਖਾਵਾਂਗੇ ਮੇਲਾ ਵੀ।
ਮੇਲੇ ਤੇ ਅੱਜ ਚੌਂਕੀਆਂ ਨੇ।
ਜੰਗਪੁਰ।
ਮੈਂ ਕਿਹਾ ਵੀ ਆਹ ਬਾਰਿਸ਼ ਜਿਹੀ ਪੈਂਦੀ ਕਰਕੇ ਉੱਧਰ ਜਾ ਨਹੀਂ ਹੋਇਆ ਹੈਗਾ, ਘਰ ਦਰਸ਼ਨਾਂ ਨੂੰ। ਹਾਂਜੀ, ਵੀ ਜਦੋਂ ਅਸੀਂ ਜਾਏ ਤਾਂ ਮੈਂ ਆਪੇ ਫੋਨ ਕਰ ਦੂੰਗੀ। ਹਾਂਜੀ, ਠੀਕ, ਹਾਂਜੀ। ਹਾਂਜੀ, ਹਾਂਜੀ। ਹਾਂਜੀ ਹਾਂਜੀ, ਨਹੀਂ ਨਹੀਂ, ਆਹ ਕਰਨਾ ਹੀ ਸੀ ਫੋਨ ਮੈਂ ਕਿਹਾ। ਹਾਂਜੀ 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 ਹਾਂਜੀ, ਹਾਂ, ਠੀਕ ਹੈ ਜੀ, ਠੀਕ ਹੈ। ਹਾਂ, ਫੋਟੋ ਅਸੀਂ ਤਾਂ ਦੇਖ ਲਈ, ਪਰ ਹੁਣ ਉਹਨਾਂ ਨੂੰ ਦਿਖਾਵਾਂਗੇ ਵੀ ਕਿਉਂ ਉਹਨਾਂ ਦੇ ਹਨਾ ਵੀ ਕੁੜੀ ਦੇ ਹਨਾ ਕੁੜੀ ਦਾ ਮੇਲ ਹੋਇਆ, ਫਿਰ ਤਾਂ ਕਰ ਦੇਣਗੇ ਹਨਾ, ਕਿ ਨਹੀਂ? ਹਾਂ, ਬਾਕੀ ਅਸੀਂ ਲੋਕਾਂ ਦੀ ਗੱਲ ਆ। ਹਾਂਜੀ।
ਉਹ ਤਾਂ ਕਹਿੰਦਾ ਵੀਰੇ ਜਿਵੇਂ ਤੁਸੀਂ ਕਹੋ ਉਹ ਕਰ ਲਾਂਗੇ, ਕੋਈ ਗੱਲ ਨਹੀਂ, ਤੁਸੀਂ ਵੱਡੇ ਬੰਦੇ। ਉਹ ਦੇਖੋ, ਉਹ ਵੀ ਦੇਖਣੇ ਨਾ ਮੇਲੇ ਵੀ।
ਹਾਂ।
ਹਾਂਜੀ, ਅਤੇ ਅਸੀਂ ਹੁਣ ਪਹੁੰਚ ਗਏ ਹਾਂ ਮੁੱਲਾਂਪੁਰ ਅਤੇ ਮੁੱਲਾਂਪੁਰ ਰੋਡ ਬਸ ਥੋੜ੍ਹੀ ਦੂਰ ਹੈਗਾ ਹੁਣ ਹੌਸਪੀਟਲ।
ਮੀਂਹ ਕਾਫੀ ਜ਼ਿਆਦਾ ਪੈ ਰਿਹਾ ਸਵੇਰ ਦਾ ਅਤੇ ਲਗਾਤਾਰ ਪਈ ਜਾ ਰਿਹਾ ਵਾ ਹਾਲੇ। ਬਾਕੀ ਦੇਖਦੇ ਹਾਂ ਕਦੋਂ ਰੁਕੂਗਾ ਹਾਲੇ।
ਨਹੀਂ ਫਿਰ ਪੈਂਦਾ ਨਾ। ਛੇ ਸੱਤ
ਕਾਫੀ ਤੇਜ਼ ਪੈ ਰਿਹਾ ਮੀਂਹ ਸਵੇਰ ਦਾ ਹੀ ਅਤੇ ਹੁਣ ਆਪਾਂ ਪਹੁੰਚ ਗਏ ਬਾਜ਼ਾਰ ਮੁੱਲਾਂਪੁਰ। ਬਸ ਇੱਥੋਂ ਨਾਲ ਹੀ ਹੋਸਪਿਟਲ ਹੈਗਾ ਵਾ। ਚੱਲਦੇ ਹਾਂ ਫਿਰ ਆਪਾਂ। ਹਾਂਜੀ, ਅਤੇ ਆਪਾਂ ਹੁਣ ਪਹੁੰਚ ਗਏ ਹੋਸਪਿਟਲ।
ਚਲੋ ਜਾ।
ਹੈਂ, ਮੀਂਹ ਪੂਰਾ ਫੁੱਲ ਪੈ ਰਿਹਾ ਬਾਬਾ ਜੀ, ਅਸੀਂ ਆ ਗਏ ਹੁਣ।
ਲੱਗਦਾ ਤੂੰ ਨਹੀਂ।
ਹੂੰ ਹੂੰ ਵਾਹਿਗੁਰੂ। ਚੱਲ ਚੱਲ ਚੱਲ, ਹਸਪੀਟਲ ਦੇ ਅੰਦਰ ਆਪਾਂ ਚੱਲੇ ਇੱਧਰ। ਮੀਂਹ ਕਿੰਨਾ ਪਈ ਜਾਂਦਾ ਹੈ। ਟੈਸਟ ਕਰਾਉਣ ਚੱਲੇ ਸੀ ਬਾਹਰੋਂ ਅਸੀਂ ਅਤੇ ਲੈਬੋਰੇਟਰੀ 'ਚੋਂ। ਬਾਹਰੋਂ ਟੈਸਟ ਕਰਾਉਣ ਨੂੰ ਕਿਹਾ ਸੀ ਇਹਨਾਂ ਨੇ ਸਾਨੂੰ ਲੈਬੋਰੇਟਰੀ 'ਚੋਂ, ਅਤੇ ਦੇਖਦੇ ਹਾਂ ਹੁਣ ਉੱਥੋਂ। ਨੇੜੇ ਹੀ ਇੱਥੋਂ, ਬਾਹਲੀ ਦੂਰ ਤਾਂ ਹੈ ਨਹੀਂ ਗੀ, ਮੁੱਲਾਂਪੁਰ 'ਚ ਹੀ ਹੈ, ਥੋੜ੍ਹੀ ਜਿਹੀ ਦੂਰ ਹੈ ਬਸ, ਜਗਰਾਉਂ ਰੋਡ 'ਤੇ। ਇਹ ਆ ਜੀ ਰਾਏਕੋਟ ਰੋਡ ਅਤੇ ਆਹ ਸਾਹਮਣੇ ਹੈਗਾ ਇਹ ਜਗਰਾਉਂ ਜਗਰਾਉਂ ਰੋਡ। ਫਲੈਕਸ ਵਾ ਇੱਥੇ।
ਇਹ ਬਲਦੇਵ ਦੇ ਇੱਥੇ ਟੈਸਟ ਹੁੰਦੇ ਆ।
ਇਹ ਪਲੇਕਸ ਕਲੀਨਿਕ ਬਸ ਆਹੀ ਹੈ ਜੀ।
ਹਿਲ ਫਲੈਕਸ ਜਿਹੜਾ ਹੈਗਾ ਨਾ।
ਆਇਆ ਚੱਲ ਵਾ, ਮੈਨੂੰ ਫੜਾ ਦੇ, ਲੈ ਫੜਾ। ਫੁੱਲ ਮੀਂਹ ਪੈ ਰਿਹਾ ਨਾ ਪੂਰਾ। ਦੇਖਾਂਗੇ ਆਪਾਂ।
ਚਾਰ ਟੈਸਟ ਕਰਾਉਣੇ ਸੀ, ਹੋ ਗਏ ਆ। ਹੁਣ ਚੱਲਦੇ ਹਾਂ ਅਸੀਂ ਹਸਪੀਟਲ ਵੱਲ ਨੂੰ ਚੱਲਦੇ ਹਾਂ ਹੁਣ ਅਸੀਂ। ਇਹ ਰਿਪੋਰਟ ਦਿਖਾਈ ਮੈਡਮ ਨੂੰ, ਹੋਰ ਉਸ ਹਿਸਾਬ ਨਾਲ ਦਵਾਈ ਲਿਖ ਕੇ ਦਊਗੇ ਉਹ।
ਇਹ ਕਦੋਂ ਫਿਰਦੇ ਆ?
ਹੂੰ ਪਤਾ ਨਹੀਂ। ਵਾਪਸ ਅਸੀਂ ਆ ਗਏ ਹਸਪੀਟਲ ਦੁਬਾਰਾ ਫੇਰ। ਹੁਣ ਟੈਸਟ ਦਿਖਾਈਏ ਮੈਡਮ ਨੂੰ। ਹੁਣ ਹੁਣ ਟੈਸਟ ਦੇਖ ਕੇ ਦਵਾਈਆਂ ਲੈ ਇੱਥੋਂ ਲਿਆਉਂਗਾ। ਅੱਗੇ ਬੜੇ ਦੂਰ ਚਲੇ ਗਏ ਸੀ।
ਜਲਦੀ ਕਰਾ ਲਈ ਨਾ ਤੁਸੀਂ ਕਿ।
ਹੂੰ ਠੀਕ ਆ। ਹੂੰ ਟੈਸਟ ਹੋ ਗਿਆ ਵੀ, ਚਲੋ ਚੱਲੀਏ ਘਰ ਨੂੰ ਆਪਾਂ ਹੁਣ। ਮੈਨੂੰ ਛੱਡ ਕੇ ਭੱਜ ਗਈਆਂ, ਦੇਖੋ ਉਹ ਦੋਨੇ ਜਾ ਰਹੀਆਂ। ਕਿਉਂ ਭੱਜੀ ਨਾ ਤੁਸੀਂ? ਸੱਸ ਤੇ ਨੂੰਹ ਜਾ ਰਹੀਆਂ ਭੱਜੀਆਂ। ਬਹਿ ਜਾ। ਹੈਂ, ਚੱਲ ਚੱਲ ਅੱਗੇ ਹੋ ਜਾ। ਆਏ ਵੀਰ ਰੱਬਾ। ਹੋਰ ਹੁਣ ਚੱਲੀਏ ਬਸ ਵਾਪਸ ਘਰ ਨੂੰ ਹੁਣ। ਮੀਂਹ ਵੀ ਥੋੜ੍ਹਾ ਘੱਟ ਗਿਆ। ਹੂੰ।
ਗਾਣਾ ਗਾਣਾ ਗਾਣਾ
ਹੂੰ ਵੱਜਣ ਵਾਲਾ। ਹੂੰ
ਪਹੁੰਚ ਗਏ ਹੁਣ ਆਪਾਂ ਪਿੰਡ ਵਾਲੇ ਰਾਹ 'ਤੇ।
ਕਾਲੀ ਮੂਰੇ
ਰਾਹ ਅੱਗੇ ਬੰਦ ਕੀਤਾ ਹੋਇਆ ਇਹਨਾਂ ਨੇ, ਵਾਪਸ ਜਾਣਾ ਪੈਣਾ ਦੂਜੇ ਰਸਤੇ 'ਚ ਜਾਵਾਂਗੇ ਪਿੰਡ ਨੂੰ ਹੁਣ।
ਉਹ ਗੱਡੀ ਉਹ ਮੋੜ ਕੇ ਲਿਆਉਂਦਾ, ਮੈਂ ਕਹਿੰਦਾ ਬੰਦਾ ਉਹ ਵੀ ਉਹ ਦੇ।
ਉਹ ਵੀ ਉੱਧਰ ਦੀ ਆਊ ਹੁਣ ਪਰੇ।
ਮੈਂ ਭੈਣ ਚੋਦ ਥੋੜਾ ਰਗੜਦੀ ਨਹੀਂ
ਇਹ ਆ ਜੀ ਸਕੂਲ, ਦਾਖੇ ਪਿੰਡ ਦਾ ਸਕੂਲ, ਅਤੇ ਨਾਲ ਹੀ ਆਪਣੇ ਪਿੰਡ ਦਾ ਰਾਹ ਹੈਗਾ ਇਹ। ਪਹਿਲਾਂ ਜੰਗਪੁਰ ਵਿੱਚ ਦੀ ਹੋ ਕੇ ਫਿਰ ਜਾਵਾਂਗੇ ਅੱਗੇ ਆਪਣੇ ਪਿੰਡ ਨੂੰ।
ਤੇ
ਉਹ ਕਹਿੰਦੇ ਉਹ ਕਹਿੰਦੇ ਮੌਕੇ ਜਦ ਦੁਕਾਨ
ਸਾਡੇ
ਇਹ ਜਗ੍ਹਾ ਨੇ ਅੱਜ ਲੈ।
ਆ ਖੁੱਲੀ
ਨਹੀਂ, ਇਹ ਕੂਜੇ ਨੇ ਕਵਾੜੀਏ ਬੈਠੇ ਆ।
ਹਾਂ, ਪਹਿਲਾਂ ਇੱਦਾਂ ਕਿੱਥੇ ਸੀਗੇ?
ਹਾਂ, ਤਾਂ
ਉਹ ਜੇ ਮੇਲਾ ਲੱਗਦਾ ਉਹਦੇ
ਆਹ ਗਲੀ 'ਚ ਸਾਹਮਣੇ ਮੇਲਾ ਲੱਗਦਾ ਜੰਗਪੁਰ ਦਾ, ਸਾਡੇ ਪਿੰਡ ਦਾ।
ਆਹ ਤਿਆਰੀ ਚੱਲਦੀ ਨਾ ਉਹਦੀ।
ਰੇਲ ਚ
ਹੈ ਬਸ ਕਿੱਥੇ?
ਦੋ ਵਾਲੀ ਬੱਸ ਆਊਗੀ।
ਇਹ ਸਕੂਲ ਆ ਜੀ ਜੰਗਪੁਰ ਪਿੰਡ ਦਾ। ਇੱਥੇ ਮੈਂ ਪੰਜਵੀਂ ਕਲਾਸ ਦੇ ਪੇਪਰ ਦਿੱਤੇ ਸੀ ਬੋਰਡ ਦੇ, ਕਾਫੀ ਟਾਈਮ ਪਹਿਲਾਂ। ਅਸੀਂ ਹੁਣ ਪਹੁੰਚ ਗਏ ਆਪਣੇ ਪਿੰਡ ਅਤੇ ਸਾਹਮਣੇ ਹੈਗਾ ਸਾਡੇ ਪਿੰਡ ਦਾ ਸੂਆ।
ਪਹਿਲਾਂ ਪਹਿਲਾਂ ਲੋਕ ਬਹੁਤ ਜ਼ਿਆਦਾ ਜਾਂਦੇ ਸੀ ਤੁਰ ਕੇ। ਆਹ ਸਾਡਾ ਰਾਹ ਪੂਰਾ ਫੁੱਲ ਹੁੰਦਾ ਸੀਗਾ ਜੰਗਪੁਰ ਮੇਲੇ 'ਤੇ, ਸਾਰੇ ਤੁਰ ਕੇ ਜਾਂਦੇ ਹੁੰਦੇ ਸੀ ਪਹਿਲਾਂ।
ਇਹ ਮੇਲੇ ਤੇ ਚੱਲੇ ਆ। ਆ ਰੇਹੜੀ ਲਾਉਣ।
ਸਮਾਨ ਲੈਣ ਚੱਲੇ ਸੀ ਮੇਲੇ ਦਾ।
ਇਹ ਆ ਖਾਣੇ ਹਨ।
ਇਹ ਸਾਡੇ ਪਿੰਡ ਸਕੂਲ ਬਣਿਆ ਨਵਾਂ ਕ੍ਰਿਸਚਨਾਂ ਦਾ।
ਆਹ ਹਲਵਾਈ ਨਾਲ ਚੱਲਿਆ ਜੀ ਪਿੰਡ 'ਚ।
ਪਹੁੰਚ ਗਏ ਪਿੰਡ, ਮਿਲਦੇ ਹਾਂ ਫਿਰ।
ਗਏ।
ਬਸ ਆ ਇੱਥੇ ਯਾਰ।